ਪਰ ਉਹਨਾਂ ਨੇ ਦੁਨੀਆ ਤੋਂ ਵੱਖਰੇ ਹੋ ਕੇ ਸੋਚਿਆ ਗਾ। ਉਹਨਾਂ ਨੇ ਭੇਡਾਂ ਵਾਂਗੂ ਲੋਕਾਂ ਦੀਆਂ ਲੱਤਾਂ ਨਹੀਂ ਖਿੱਚੀਆਂ ਹੈਗੀਆਂ। ਉਹ ਦੂਜਿਆਂ ਨੂੰ, ਜਿਵੇਂ ਅਸੀਂ ਕਹਿੰਦੇ ਕੋਈ ਦੂਜਾ ਬੰਦਾ ਕੰਮ ਕਰਦਾ, ਉਹਨੂੰ ਦੇਖ ਕੇ ਮੱਚੇ ਨਹੀਂ, ਉਹਦੇ ਘਰ ਦੇ ਵਿੱਚ ਟੰਗ ਨਹੀਂ ਅੜਾਈ ਹੈਗੀ। ਜਦੋਂ ਬੰਦਾ ਨਾ ਆਪ ਦੇ ਆਪ ਨੂੰ ਭੁੱਲ ਕੇ, ਆਪ ਦਾ ਕੰਮ ਛੱਡ ਕੇ ਸਵੈਮ, ਜਿਵੇਂ ਕਿ ਪੀੜ੍ਹੀ ਥੱਲੇ ਸੋਟਾ ਮਾਰਨਾ, ਅਸੀਂ ਖੁਦ ਦੀ ਪੀੜ੍ਹੀ ਥੱਲੇ ਸੋਟਾ ਮਾਰਨ ਦੀ ਬਜਾਏ ਜਦੋਂ ਅਸੀਂ ਮੂਹਰਲੇ ਬੰਨੀ ਨਾ ਉਹਦੇ ਕੰਮਾਂ ਦੇ ਵਿੱਚ ਟੰਗ, ਟੰਗ ਕਿਵੇਂ ਹੁੰਦੀ? ਟੰਗ ਦਾ ਮਤਲਬ ਇਹ ਨਹੀਂ ਜਾ ਕੇ ਤੁਸੀਂ ਕੰਮ ਖੜ੍ਹਾਤਾ। ਅਸੀਂ ਉਹਦੇ ਕੰਮਾਂ ਦਾ ਮੁਲਾਂਕਣ ਕਰਨ ਲੱਗ ਜਾਂਦੇ ਵੀ ਆਹ ਹੁਣ ਦੇਖੋ ਆਹ ਐਂ ਲੈ ਕੇ ਚੱਲ ਪਿਆ, ਹੁਣ ਆਹ ਕੰਮ ਕਰਨ ਲੱਗ ਗਿਆ, ਹੁਣ ਇਹ ਇੱਧਰ ਨੂੰ ਵਗ ਗਿਆ, ਹੁਣ ਇੱਧਰ ਨੂੰ ਚੱਲ ਪਿਆ, ਹੁਣ ਇਹ ਜਿੰਮ ਨੂੰ ਚੱਲ ਪਿਆ, ਹੁਣ ਇਹ ਪਸ਼ੂਆਂ ਬੰਨੀ ਹੋ ਗਿਆ। ਅਸੀਂ ਆਹ ਚੀਜ਼ਾਂ ਸੋਚ, ਅਸੀਂ ਕਿਉਂਕਿ ਦੂਜੇ ਦੇ ਕੰਮ ਗਿਣਨ ਲੱਗ ਜਾਂਦੇ ਹਾਂ। ਤੁਹਾਨੂੰ ਪਤਾ ਲੱਗਦਾ ਵੀ ਉਹ ਕੰਮ ਕਰਦਾ ਕਿੰਨਾ ਔਖਾ ਹੋਣਾ, ਕਦੇ ਦੇਖਿਆ ਕਰੋ ਨਾ। ਇੰਨੇ ਕੰਮ ਅਸੀਂ ਕਦੇ ਇਹ ਮੁਲਾਂਕਣ ਕਰਨ ਦੀ ਕੋਸ਼ਿਸ਼ ਵੀ ਉਹ ਟਾਈਮ ਦੀ ਡਿਵਾਈਡਿੰਗ ਕਿਵੇਂ ਕਰਦਾ ਹੋਊਗਾ, ਉਹ ਆਰਾਮ ਵੀ ਕਰਦਾ ਹੋਊਗਾ, ਉਹਨੇ ਇੰਨੇ ਕੰਮ ਸੋਚੇ ਕਿਵੇਂ, ਕੀ ਪਲਾਨ ਕੀਤਾ ਹੋਊ, ਆਪਾਂ ਕਿਉਂ ਨਹੀਂ ਕਰ ਸਕਦੇ? ਜਦੋਂ ਅਸੀਂ ਇਹ ਚੀਜ਼ਾਂ ਸੋਚ ਕੇ ਨਾ ਚਾਰ ਕੇ, ਜਦੋਂ ਅਸੀਂ ਇਹ ਚੀਜ਼ਾਂ ਨਹੀਂ ਸੋਚਦੇ, ਤੁਸੀਂ ਕੋਈ ਵੀ ਕੰਮ ਸਟਾਰਟ ਕਰੋਗੇ, ਕੋਈ ਵੀ ਕੰਮ ਸਟਾਰਟ ਕਰੋਗੇ, ਜਦੋਂ ਕੰਮ ਸਟਾਰਟ ਕਰੋਗੇ ਨਾ, ਤੁਸੀਂ ਗਾਹਾਂ ਜਾਓਗੇ, ਉੱਥੇ ਆ ਕੇ ਫੇਰ ਡਿੱਗੋਗੇ। ਐਦਾਂ ਦਾ ਬੰਦਾ ਕਦੇ ਵੀ ਜ਼ਿੰਦਗੀ 'ਚ ਸਫਲ ਨਹੀਂ ਹੋ ਸਕਦਾ। ਇਹੀ ਸੋਚ ਤੁਸੀਂ ਤੁਹਾਡੇ ਬੱਚਿਆਂ ਨੂੰ ਦੇਣੀ ਹੈ, ਉਹਨਾਂ ਨੇ ਤੁਹਾਨੂੰ ਹੀ ਫੋਲੋ ਕਰਨਾ ਹੈ। ਜ਼ਿੰਦਗੀ ਤਰੱਕੀ ਕਰਨੀ ਹੈ ਤਾਂ ਲੋਕਾਂ ਦੇ ਕੰਮ ਕਰਨ ਦੇ ਢੰਗ ਤੇ ਆਪਣੇ ਜਿਹੜਾ ਦਿਮਾਗ ਹੈ, ਦਿਮਾਗ ਨੂੰ ਕ੍ਰੀਏਟੀਵਿਟੀ ਨਾਲ ਸੋਚੋ, ਮੈਂ ਉਦੋਂ ਵੱਧ ਕੇ, ਉਦੋਂ ਸੁਧਾਰ ਕੇ ਕਿਵੇਂ ਕਰ ਸਕਦਾ। ਧੰਨਵਾਦ।